ਹਾਂਜੀ ਪ੍ਰਧਾਨ ਜੀ, ਪਾਰਟੀ ਨੇ ਉਮੀਦਵਾਰ ਐਲਾਨਿਆ ਤੁਹਾਨੂੰ ਲੋਕ ਸਭਾ ਹਲਕਾ ਬਠਿੰਡਾ ਤੋਂ, ਅੱਜ ਤਖਤ ਸਾਹਿਬ ਮੱਥਾ ਟੇਕਣ ਆਏ ਹੋ, ਕੀ ਮੁੱਦੇ ਰਹਿਣਗੇ ਚੋਣ ਦੇ?
ਪਹਿਲੇ ਤਾਂ ਜੀ ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ ਕਿ ਗੁਰੂਆਂ ਦੀ ਧਰਤੀ ਤੇ ਅਸੀਂ ਸਾਰੀ ਸਾਡੀ ਲੋਕ ਸਭਾ ਦੀ ਜਿਹੜੀ ਟੀਮ ਹੈ, ਉਹ ਗੁਰੂ ਦਾ ਆਸ਼ੀਰਵਾਦ ਲੈਣ ਦੇ ਲਈ ਅਸੀਂ ਤਖਤ ਸਾਹਿਬ ਤੇ ਪਹੁੰਚੇ ਹਾਂ। ਜਿਹੜੇ ਮੁੱਦੇ ਨੇ ਕਿਸੇ ਤੋਂ ਲੁਕੇ ਨਹੀਂ ਜੀ। ਅੱਜ ਬੇਰੁਜ਼ਗਾਰੀ ਹੈ, ਭ੍ਰਿਸ਼ਟਾਚਾਰ ਹੈ, ਅੱਜ ਵੱਡਾ ਮੁੱਦਾ ਜਿਹੜਾ ਸਾਡੇ ਸਮਾਜ ਨੂੰ ਦਾਲ ਆਟੇ ਤੇ ਉਲਝਾ ਕੇ ਰੱਖਿਆ ਹੋਇਆ, ਸਿਰਫ ਕਣਕ ਦਿਆਂਗੇ, ਆਟਾ ਦਿਆਂਗੇ, ਪੈਨਸ਼ਨ ਦੇਵਾਂਗੇ, ਨਰੇਗਾ ਦੇਵਾਂਗੇ। ਅਸੀਂ ਰੁਜ਼ਗਾਰ ਮੰਗਦੇ ਹਾਂ, ਅਸੀਂ ਰੁਜ਼ਗਾਰ ਮੰਗਦੇ ਹਾਂ, ਰੁਜ਼ਗਾਰ ਦੇ ਸਾਧਨ ਪੈਦਾ ਕਰਨ। ਅੱਜ ਹਜ਼ਾਰਾਂ ਲੱਖਾਂ ਕਰੋੜਾਂ ਦੀਆਂ ਗੱਲਾਂ ਕਰਦੇ ਨੇ ਕਿ ਅਸੀਂ ਇੰਨੇ ਕਰੋੜ ਨੂੰ ਅਨਾਜ ਦਿੰਦੇ ਹਾਂ, ਇਹਦਾ ਮਤਲਬ ਤਾਂ ਦੇਸ਼ ਗਰੀਬ ਹੋਈ ਜਾਂਦਾ ਦਿਨੋਂ ਦਿਨ। ਗਰੀਬੀ ਦੀ ਰੇਖਾ ਦੇ ਵਿੱਚ ਖੁੱਭ ਰਹੇ ਨੇ ਲੋਕ, ਢਿੱਡ ਦੇ ਲਈ ਵੋਟ ਦੇਣ ਲਈ ਇਹਨਾਂ ਨੂੰ ਪੈਸੇ ਦੇ ਵਿੱਚ ਮਜਬੂਰ ਹੋ ਰਹੇ ਨੇ। ਤੇ ਅਸੀਂ ਚਾਹੁੰਦੇ ਹਾਂ ਕਿ ਦੇਸ਼ ਆ ਜਿਹੜਾ ਉਹ ਤਰੱਕੀ ਦੀਆਂ ਰਾਹਾਂ ਤੇ ਚੱਲੇ। ਅਸੀਂ ਦਾਲ ਆਟੇ ਦੀ ਨਹੀਂ, ਅਸੀਂ ਰੁਜ਼ਗਾਰ ਦੀ ਮੰਗ ਕਰਦੇ ਹਾਂ ਕਿ ਸਾਡੀ ਸਰਕਾਰ ਆਵੇ। ਭੈਣ ਕੁਮਾਰੀ ਮਾਇਆਵਤੀ ਜੀ ਨੇ 3-3 ਕਿੱਲੇ ਉੱਥੇ ਬੇਜ਼ਮੀਨਾਂ ਨੂੰ ਜ਼ਮੀਨ ਦਿੱਤੀ ਤੇ ਸਾਡੀ ਗਰੀਬੀ ਦੀ ਲੜਾਈ ਹੈ। ਜ਼ਮੀਨ ਬਹੁਤ ਪਈ ਆ ਦੇਸ਼ ਦੇ ਅੰਦਰ, ਅਸੀਂ ਕਹਿੰਦੇ ਹਾਂ ਉੱਤੇ ਹਲ ਚੱਲੇ, ਉੱਤੇ ਕਮਾਈ ਦਾ ਸਾਧਨ ਬਣੇ। ਕੋਲਾ ਦੀਆਂ ਫੈਕਟਰੀਆਂ ਬਹੁਤ ਪਈਆਂ ਨੇ, ਅਸੀਂ ਚਾਹੁੰਦੇ ਹਾਂ ਕਿ ਉਹਨਾਂ ਫੈਕਟਰੀਆਂ 'ਚ ਲੱਖਾਂ ਮਜ਼ਦੂਰ ਭਰਤੀ ਹੋਣ। ਆਪਣਾ ਲੋਹੇ ਦੀਆਂ ਫੈਕਟਰੀਆਂ ਬਹੁਤ ਬੰਦ ਪਈਆਂ ਨੇ, ਜਿਨ੍ਹਾਂ ਨੇ ਠੇਕੇਦਾਰੀ ਸਿਸਟਮ ਕਰ ਛੱਡਿਆ ਸਰਕਾਰਾਂ ਨੇ, ਚਾਹੇ ਕਾਂਗਰਸ ਦੀ ਸਰਕਾਰ ਆਈ ਕੇਂਦਰ 'ਚ, ਚਾਹੇ ਬੀਜੇਪੀ ਦੀ ਆਈ, ਚਾਹੇ ਅੱਜ ਝਾੜੂ ਵਾਲਿਆਂ ਦੀ ਸਰਕਾਰ ਹੈ, ਇਹ ਵੀ ਹੰਡਾਲੀ। ਇਹ ਸਾਰੀਆਂ ਦੀਆਂ ਸਰਕਾਰਾਂ ਠੇਕੇਦਾਰੀ ਸਿਸਟਮ ਹੋ ਰਿਹਾ। ਅਸੀਂ ਠੇਕੇਦਾਰੀ ਸਿਸਟਮ ਨੂੰ ਬੰਦ ਕਰਕੇ ਜਨਤਾ ਨੂੰ ਰੁਜ਼ਗਾਰ ਦੇਣ ਦੀ ਗੱਲ ਕਰਦੇ ਹਾਂ। ਸਾਡਾ ਇਹੀ ਮੁੱਦਾ ਵੱਡਾ।
ਨਹੀਂ, ਪਰ ਭਾਜਪਾ ਤਾਂ ਕਹਿੰਦੀ ਅਸੀਂ ਇੰਨੇ ਕੰਮ ਕੀਤੇ ਕਿ 400 ਸੀਟਾਂ ਆ ਰਹੀਆਂ ਸਾਨੂੰ।
ਨਹੀਂ, 400 ਸੀਟਾਂ ਤੋਂ ਈਵੀਐਮ 'ਚ ਗੜਬੜ ਕਰੀ ਹੋਣੀ ਉਹਨਾਂ ਨੇ। ਕੋਈ ਵੱਡਾ ਮੁੱਦਾ ਈਵੀਐਮ ਦਾ ਦੇਸ਼ 'ਚ ਛਾਇਆ ਹੋਇਆ, ਇੱਥੇ ਤਾਂ ਕੋਈ ਪਿੰਡਾਂ 'ਚ ਨਹੀਂ ਵੜਨ ਦਾ, 400 ਸੀਟ ਕਿਵੇਂ ਆ ਜੀ ਉਹਨਾਂ ਨੂੰ? ਪਿੰਡਾਂ ਦੇ ਵਿੱਚ ਅੱਜ ਵੜਨ ਨਹੀਂ ਦਿੰਦੇ। ਕਿਸਾਨ ਮਜ਼ਦੂਰ ਦਿੱਲੀ ਦੀਆਂ ਬਰੂਹਾਂ ਤੇ ਬੈਠਾ, 750 ਮਜ਼ਦੂਰ ਤੇ ਕਿਸਾਨ ਦੀ ਕਾਤਲਾ ਬੀਜੇਪੀ। ਤੇ ਆ ਜਿਹੜੀ ਆਮ ਪਾਰਟੀ ਹੈ, ਤੁਸੀਂ ਵੇਖਦੇ ਹੋ ਇਹਦਾ ਆਮ ਕਿਹੜੇ ਤਾਂ ਸ਼ਰਾਬ ਪਾਰਟੀ ਬਣੀ ਹੋਈ ਹੈ।
ਇਹ ਵੀ ਕਹਿੰਦੇ 13 ਸੀਟਾਂ ਆਉਣਗੀਆਂ ਸਾਨੂੰ ਪੰਜਾਬ 'ਚ।
ਨਹੀਂ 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 ਜੀ, ਜ਼ੀਰੋ ਜ਼ੀਰੋ ਆਊਗੀ। ਇਹਨਾਂ ਨੇ ਕੁਝ ਨਹੀਂ ਕੀਤਾ ਸਵਾਏ ਗੱਪਾਂ ਤੋਂ। ਪਹਿਲੇ ਨੰਬਰ ਤੇ ਕਹਿੰਦੇ ਹੁੰਦੇ ਸੀ ਕਿ ਅਰਵਿੰਦਰ ਕੇਜਰੀਵਾਲ ਦੀ ਸਰਕਾਰ ਆ ਦਿੱਲੀ ਦੇ ਵਿੱਚ, ਤੇ ਉਹ ਨਾ ਜਦੋਂ ਫਸਲਾਂ ਦਾ ਸਰਵਾ ਕਰਨ ਤੋਂ ਪਹਿਲਾਂ ਹੀ ਕਹਿੰਦੇ 20-20 ਹਜ਼ਾਰ ਦੇ ਦਿੰਦੇ ਨੇ। ਤੇ ਫਿਰ ਸਾਡੇ ਵਾਲੇ ਮੁੱਖ ਮੰਤਰੀ ਨੇ, ਡਰਾਮੇਬਾਜ਼ ਨੇ, ਕਹਿੰਦਾ ਮੈਂ ਬੱਕਰੀ ਮੁਰਗੀ ਮਰੀ ਦੇ ਪੈਸੇ ਵੀ ਦੇਵਾਂਗਾ। ਵਿਚਾਰੇ ਟਿੱਕੇ ਵਰਗੇ ਤਾਂ ਖੰਭ ਸਾਂਭੀ ਬੈਠੇ ਨੇ ਵੀ ਮੂਹਰੇ ਕਰਾਂਗੇ ਜਦੋਂ ਕੈਂਡੀਡੇਟ ਆਇਆ।
ਤੇ ਇਹਨਾਂ ਨੂੰ ਵੜਨ ਤਾਂ ਕੋਈ ਪਿੰਡਾਂ 'ਚ ਦਿੰਦਾ ਨਹੀਂ, 13 ਦੀਆਂ 13 ਸੀਟਾਂ ਕਿੱਦਾਂ ਜਿੱਤ ਜਾਣਗੇ? ਇੱਕੋ ਇੱਕ ਪਾਰਟੀ ਆ ਦੇਸ਼ ਦੇ ਵਿੱਚ ਬੇਦਾਗ ਪਾਰਟੀ, ਜਿਹੜੀ ਬਹੁਜਨ ਸਮਾਜ ਪਾਰਟੀ ਹੈ, ਜਿਹਤੇ ਕੋਈ ਵੀ ਦਾਗ ਨਹੀਂ। ਅੱਜ 25-26 ਪਾਰਟੀਆਂ ਬਾਹਰਲੇ ਚੰਦੇ ਦੇ ਲਪੇਟੇ 'ਚ ਆ ਚੁੱਕੀਆਂ ਤੇ ਭੈਣ ਕੁਮਾਰੀ ਮਾਇਆਵਤੀ ਦੀ ਜਿਹੜੀ ਅਗਵਾਈ 'ਚ ਪਾਰਟੀ ਚੱਲ ਰਹੀ ਆ, ਉਹਨੇ ਕਿਤੇ ਵੀ ਬਾਹਰੋਂ ਫੰਡਿੰਗ ਨਹੀਂ ਲੈਤੀ। ਗਰੀਬਾਂ ਤੋਂ ਅਸੀਂ ਪੈਸਾ ਲੈ ਕੇ ਇਮਾਨਦਾਰੀ ਦੇ ਤੌਰ ਤੇ ਕੰਮ ਕਰ ਰਹੇ ਹਾਂ ਤੇ ਅਸੀਂ ਤਾਂ ਕਹਿੰਦੇ ਹਾਂ ਕਿ ਇਮਾਨਦਾਰ ਲੋਕਾਂ ਨੂੰ ਚੁਣਿਆ ਜਾਵੇ। ਪਹਿਲਾਂ ਕੇਂਦਰ ਦੇ ਵਿੱਚ ਬੀਜੇਪੀ ਪੰਜਾ ਤੇ ਇੱਥੇ ਤੀਜਾ ਸਾਡੇ ਪੰਜਾਬ ਦੇ ਲੋਕਾਂ ਨੇ ਕਹਿਤਾ ਸੀ ਵੀ ਝਾੜੂ ਲਿਆਓ, ਹੁਣ ਤਾਂ ਤਿੰਨੇ ਹੀ ਪਰਖ ਕੇ ਦੇਖ ਲਏ। ਹੁਣ ਤਾਂ ਕਮ ਸੇ ਕਮ ਜਾਤੀ ਦਾ ਹੰਕਾਰ ਕੱਢ ਕੇ ਮੈਂ ਕਹਿਣਾ ਕਿ ਸਾਡੇ ਵੱਲ ਸਪੋਰਟ ਕਰੋ, ਗਰੀਬ ਘਰ ਦੇ ਧੀ ਪੁੱਤ ਨੂੰ। ਮੈਨੂੰ ਪਤਾ ਕਿ ਪੰਚਾਇਤਾਂ ਕਿਵੇਂ ਚੱਲਦੀਆਂ ਨੇ, ਮੈਂ ਤਿੰਨ ਵਾਰੀ ਪੰਚਾਇਤ ਮੈਂਬਰ ਰਿਹਾ, ਮੈਂ ਸਰਪੰਚੀ ਦਾ ਇਲੈਕਸ਼ਨ ਲੜਿਆ। ਜਿਹੜੇ ਬੰਦੇ ਨੂੰ ਪਤਾ ਕਿ ਪੰਚਾਇਤ ਕਿਵੇਂ ਚੱਲਦੀ ਆ, ਦੁੱਖ ਦਰਦ ਗਰੀਬਾਂ ਦੇ ਕਿਵੇਂ ਨੇ, ਤੇ ਉਹ ਜਿਹੜੇ ਉਹੀ ਜਿੱਤੇ ਹੋਏ ਲੋਕ ਨੇ, ਉਹਨਾਂ ਨੂੰ ਕੀ ਪਤਾ ਰਜਵਾੜਿਆਂ ਨੂੰ। ਹੁਣ ਜਿਹੜੀ ਝਾੜੂ ਦੀ ਗੱਲ ਹੈ, ਤੁਸੀਂ ਪੁੱਛਿਆ ਮੈਨੂੰ ਕਿ 13 ਦੀਆਂ 13 ਸੀਟਾਂ ਕਹਿੰਦਾ ਮੁੱਖ ਮੰਤਰੀ। ਪਹਿਲਾਂ ਤਾਂ ਇਹਨਾਂ ਨੂੰ 92 ਸੀਟਾਂ ਜਿਤਾਈਆਂ, ਫਿਰ ਇਹਨਾਂ ਨੂੰ ਗਰੀਬਾਂ ਦੇ ਵਿੱਚੋਂ ਕੋਈ 7 ਰਾਜ ਸਭਾ ਮੈਂਬਰ ਨਹੀਂ ਥਿਆਏ, ਉਹ ਉਦਯੋਗਪਤੀ ਬਣਾਏ। ਇੱਕ ਤਾਂ ਉਹ ਜਿਹੜਾ ਕ੍ਰਿਕਟ ਦਾ ਖਿਡਾਰੀ ਆ, ਉਹ ਤਾਂ ਸਰਟੀਫਿਕੇਟ ਵੀ ਨਹੀਂ ਜਿੱਤ ਦਾ ਲੈਣ ਗਿਆ। ਇਹੋ ਜਿਹੇ ਰਾਤੇ ਸਾਡੇ ਮੁੱਦੇ ਕਿੱਦਾਂ ਚੱਕਣਗੇ ਇੱਥੇ ਉਹ? ਤੇ ਫਿਰ ਉਹ ਜਿਹੜਾ ਰਿੰਕੂ ਆ, ਉਹ 13ਵਾਂ ਇਹਨਾਂ ਨੇ ਇੱਕ ਵਾਰੀ ਜਿੱਤਿਆ ਕੇ ਦੇਖ ਲਿਆ ਨਾ ਜਲੰਧਰ ਤੋਂ, ਉਹ 10 ਮਹੀਨਿਆਂ ਤੋਂ ਹੀ ਭੱਜ ਗਿਆ। ਕਿੱਦਾਂ ਮੁੱਦੇ ਚੱਕਣਗੇ ਇਹ? ਤੇ ਫਿਰ ਇਹਨਾਂ ਨੂੰ 92 ਐਮਐਲਏ ਦੇ ਵਿੱਚੋਂ ਕੈਂਡੀਡੇਟ ਮਿਲ ਰਹੇ ਤੇ ਉਹ ਆਮ ਘਰਾਂ ਦੇ ਧੀ ਪੁੱਤ ਜਿਹੜੇ ਵਰਕਰ ਸੀ ਇਹਨਾਂ ਦੇ, ਜਿਨ੍ਹਾਂ ਨੇ ਬੜੀ ਭੱਜ ਨੱਠ ਨਾਲ ਘਰ ਗਵਾ ਕੇ ਆਪਣੀਆਂ ਇਹਨਾਂ ਨੂੰ ਵੋਟਾਂ ਪਵਾਈਆਂ ਸੀ, ਤੇ ਉਹਨਾਂ ਨੂੰ ਮੌਕਾ ਦੇਣ ਦੇ 13 ਨੂੰ, ਤਾਂ ਅਸੀਂ ਸ਼ਾਇਦ ਮੰਨ ਜਾਂਦੇ ਵੀ ਹੋ ਸਕਦਾ ਜਿੱਤ ਜਾਂਦੇ ਆ। ਇਹਨਾਂ ਨੇ ਤਾਂ ਕੈਬਨਿਟ ਮੰਤਰੀ ਦੇ ਦਰਜੇ ਦੇ ਆਪਦੇ ਬੰਦੇ ਖੜੇ ਕਰੇ ਨੇ। ਬਿਲਕੁਲ ਨਹੀਂ, ਇਹ ਸਾਰਾ ਝੂਠ ਹੈ। ਲੋਕਾਂ ਦਾ ਮਨ ਆ ਜਿਹੜਾ ਉਹ ਡਾਵਾਂ ਡੋਲ ਹੈ। ਲੋਕ ਠੱਗੇ ਠੱਗੇ ਮਹਿਸੂਸ ਕਰਦੇ ਨੇ। ਲੋਕ ਕਹਿੰਦੇ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਅਸੀਂ ਪਾਪ ਕਰ ਬੈਠੇ ਤੇ ਅਕਾਲੀ ਦਲ ਕਾਂਗਰਸ ਨੂੰ ਪਾਉਣਾ ਹੀ ਨਹੀਂ ਚਾਹੁੰਦੇ, ਕਿਉਂਕਿ ਜੇ ਸਿਮਰਤ ਕੌਰ ਨੂੰ ਵੋਟ ਦਿੰਦੇ ਨੇ ਤਾਂ ਫਿਰ ਇਹਨਾਂ ਨੂੰ ਸਿੱਧਾ ਹੀ ਪਤਾ ਨਾ ਅੱਜ ਮਜ਼ਦੂਰ ਤੇ ਕਿਸਾਨ ਨੂੰ ਕਿੱਦਾਂ ਬੀਜੇਪੀ 'ਚ ਜਾਣਾ। ਉਹਨਾਂ ਦਾ ਗਠਬੰਧਨ ਇਸ ਕਰਕੇ ਨਹੀਂ ਹੋਇਆ ਕਿ ਕਿਸਾਨ ਤੇ ਮਜ਼ਦੂਰ ਨੇ ਉਹਨਾਂ ਨੂੰ ਪਿੰਡਾਂ 'ਚ ਨਹੀਂ ਸੀ ਵੜਨ ਦੇਣਾ, ਨਹੀਂ ਤਾਂ ਉਹ ਗਠਬੰਧਨ 'ਚ ਸੀਗੇ। ਤੇ ਹੁਣ ਉਹ ਕੋਈ ਜੁਗਾੜ ਲਾ ਕੇ ਜਿੱਤਣ ਦੀਆਂ ਕੋਸ਼ਿਸ਼ਾਂ 'ਚ ਲੱਗੇ ਹੋਏ ਨੇ। ਤੇ ਇਹ ਹਾਲ ਹੈ ਨਾ। ਤੇ ਕਾਂਗਰਸ ਦੇ ਸਾਰੇ ਬੀਜੇਪੀ 'ਚ ਭੱਜ ਗਏ ਡਰਦੇ ਈਡੀ ਤੋਂ। ਤੇ ਆ ਗੋਲਡੀ ਦਾ ਕੱਲ੍ਹ ਹੀ ਹੋ ਗਿਆ ਫੈਸਲਾ ਹਨਾ। ਤੇ ਇੱਥੇ ਵੀ ਆਪਣੇ ਵਿਚਾਰੇ ਉਹ ਛੱਛੋ ਪੈਂਚ ਗਈ ਤੇ ਜਿਹੜੇ ਜੱਦੀ ਕਾਂਗਰਸੀ ਕਹਿੰਦੇ ਸੀ ਅਸੀਂ ਜੱਦੀ ਆਂ ਕਿੱਦੇ ਦੇ ਮੁੱਢਲੀ ਕਾਂਗਰਸ, ਤੇ ਉਹ ਦੇਖ ਲਓ ਤੁਸੀਂ ਕਿਹੜਾ ਹਾਲ ਹੈ ਇਹਨਾਂ ਦਾ। ਤੇ ਜਿੱਤਣ ਦੀਆਂ ਕਿਹੜੀਆਂ ਗੱਲਾਂ ਕਰਦੇ ਨੇ ਇਹ। ਠੀਕ ਹੈ, ਚਮਕ ਦਮਕ ਦਿਖਾ ਸਕਦੇ ਨੇ ਪੈਸੇ ਨਾਲ, ਝੰਡੇ ਡੰਡੇ ਸਾਥੋਂ ਵੱਧ ਲਾ ਸਕਦੇ ਨੇ, ਗੱਡੀਆਂ ਸਾਥੋਂ ਵੱਧ ਭਜਾ ਸਕਦੇ ਨੇ, ਪਰ ਸਾਡੇ ਜਿੰਨੀਆਂ ਵੋਟਾਂ ਹੈ ਨਹੀਂ ਇਹਨਾਂ ਕੋਲੇ। ਮੈਂ ਤਾਂ ਇਹੀ ਬੇਨਤੀ ਕਰਦਾ ਪੂਰੇ ਪੰਜਾਬ ਦੇ ਨਹੀਂ, ਪੂਰੇ ਦੇਸ਼ ਦੇ ਲੋਕਾਂ ਨੂੰ, ਬਠਿੰਡਾ ਲੋਕ ਸਭਾ ਦੇ ਲੋਕਾਂ ਨੂੰ ਕਿ ਵੋਟਾਂ ਤੁਹਾਡੇ ਕੋਲੇ ਬਹੁਤ ਹੈ, ਨੋਟਾਂ ਵਾਲਿਆਂ ਨੂੰ ਤੇ ਸ਼ਰਾਬਾਂ ਵਾਲਿਆਂ ਨੂੰ, ਚਿੱਟੇ ਵਾਲਿਆਂ ਨੂੰ ਠੁਕਰਾ ਕੇ ਗਰੀਬ ਦਾ ਧੀ ਪੁੱਤ ਜਿੱਤਿਆਓ, ਇਹ ਬੇਨਤੀ ਕਰਦੇ ਹਾਂ।